ਦੁਬਾਰਾ ਕਰੀਏ। ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ SimranjitkaurGill ਤੇ ਮੈਂ ਖੜੀ ਹਾਂ ਸਾਡੇ ਪਿੰਡ ਦੀ ਪੰਚਾਇਤ ਨਾਲ ਪਿੰਡ ਗੌਂਸਗੜ੍ਹ ਵਿਖੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 1 ਮਹੀਨੇ ਤੋਂ ਸਾਡਾ ਰੇਤ ਮਾਫੀਆ ਦੇ ਖਿਲਾਫ ਮੋਰਚਾ ਲੱਗਿਆ ਹੋਇਆ ਆ ਤੇ ਅਸੀਂ ਆਲਰੇਡੀ ਆਵਾਜ਼ ਬੁਲੰਦ ਕਰ ਚੁੱਕੇ ਹਾਂ ਕਿ ਇਹ ਜਿਹੜਾ ਰੇਤ ਮਾਫੀਆ ਹੈਗਾ ਇਹ ਬਹੁਤ ਗਲਤ ਤਰੀਕੇ ਨਾਲ ਚੱਲਦਾ ਆ। ਚਾਹੇ ਪਿੰਡਾਂ ਦੀਆਂ ਸੜਕਾਂ ਨੂੰ ਤੋੜਨਾ ਹੋਵੇ, ਚਾਹੇ ਗਲਤ ਟਾਈਮ ਦੇ ਉੱਤੇ ਮਾਈਨਿੰਗ ਕਰਨਾ ਹੋਵੇ, ਚਾਹੇ ਪੌਕਲੈਨ ਮਸ਼ੀਨਾਂ ਦਾ ਯੂਜ਼ ਹੋਵੇ, ਚਾਹੇ ਓਵਰਲੋਡਡ ਟਿੱਪਰਸ ਨੂੰ ਜਿਹੜਾ ਹੈਗਾ ਰਾਹੋਂ ਰੋਡ ਵਰਗੇ ਹੈਵੀ ਟ੍ਰੈਫਿਕ ਏਰੀਆ ਦੇ ਵਿੱਚੋਂ ਕੱਢਣਾ ਹੋਵੇ। ਤੇ ਲਗਾਤਾਰ ਜਿਹੜੀ ਈਸੀ ਦੀਆਂ ਵਾਇਲੇਸ਼ਨ, ਜਿਹੜੀ ਇਹਨਾਂ ਨੂੰ ਐਨਵਾਇਰਮੈਂਟ ਕਲੀਅਰੈਂਸ ਸਰਟੀਫਿਕੇਟ ਮਿਲਦਾ ਆ, ਉਹਦੀਆਂ ਵਾਇਲੇਸ਼ਨ ਜਿਹੜੀ ਆ ਇਹ ਜਿਹੜੀ ਇੱਥੇ ਮਾਈਨਿੰਗ ਕਰ ਰਹੀ ਨਵਯੁਗ ਕੰਪਨੀ, ਉਹ ਬਾਰ-ਬਾਰ ਕਰ ਰਹੀ ਆ ਤੇ ਪ੍ਰਸ਼ਾਸਨ ਇਹਨਾਂ ਦੇ ਨਾਲ ਮਿਲਿਆ ਹੋਇਆ, ਇਸ ਕਰਕੇ ਇਹਨਾਂ ਦੇ ਖਿਲਾਫ ਕਦੇ ਵੀ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਵੀ ਅੱਜ ਬੜੀ ਮੰਦਭਾਗੀ ਜਿਹੜੀ ਘਟਨਾ ਆ ਰਾਹੋਂ ਰੋਡ ਦੇ ਉੱਤੇ ਬਸਤੀ ਜੋਧੇਵਾਲ ਵਿੱਚ ਵਾਪਰੀ ਆ, ਜਿਹਦੇ ਵਿੱਚ ਇੱਕ ਟਿੱਪਰ ਦੁਆਰਾ ਈ ਰਿਕਸ਼ਾ ਨੂੰ ਕੁਚਲਿਆ ਗਿਆ ਤੇ ਨਾਲ ਹੀ ਸਕੂਲ ਜਾਂਦੇ ਬੱਚਿਆਂ ਦਾ ਬਾਲ-ਬਾਲ ਬਚਾਅ ਹੋ ਗਿਆ ਤੇ ਬੱਚਿਆਂ ਦਾ ਬੈਗ ਮਿਲਿਆ ਆ ਤੇ ਉਹ ਸਕੂਟੀ ਤੇ ਜਾ ਰਹੇ ਸੀਗੇ, ਬੱਚਿਆਂ ਨੂੰ ਵੀ ਉਸ ਵੱਲੋਂ ਕੁਚਲਿਆ ਗਿਆ, ਸਕੂਟੀ ਉਹਨਾਂ ਦੀ ਬਿਲਕੁਲ ਤੋੜ ਦਿੱਤੀ ਗਈ। ਹੁਣ ਇੱਥੇ ਜਿਹੜੀ ਟਿੱਪਰ ਵਾਲੇ ਨੇ ਜਾਂ ਮਾਈਨਿੰਗ ਵਾਲੇ ਨੇ, ਉਹਨਾਂ ਨੇ ਇੱਕ ਵੀਡੀਓ ਅਪਲੋਡ ਕੀਤੀ ਜਿਹਦੇ ਵਿੱਚ ਉਹ ਕਹਿ ਰਿਹਾ ਜੀ ਦੇਖੋ ਈ ਰਿਕਸ਼ੇ ਦਾ ਕਸੂਰ ਆ। ਤਾਂ ਉਹ ਵੀਡੀਓ ਵੀ ਮੈਂ ਤੁਹਾਨੂੰ ਅਪਲੋਡ ਜ਼ਰੂਰ ਕਰੂੰਗੀ। ਵੀਡੀਓ ਦੇ ਵਿੱਚ ਕਲੀਅਰ ਦਿਖਦਾ ਕਿ ਈ ਰਿਕਸ਼ਾ ਕ੍ਰਾਸ ਕਰਕੇ ਜਾ ਰਿਹਾ ਆ ਤੇ ਜਿਹੜਾ ਟਿੱਪਰ ਹੈਗਾ ਉਹ ਇੰਨਾ ਕੁ ਫਾਸਟ ਆ ਕਿ ਉਹਦਾ ਆਪਣੇ ਆਪ ਉੱਤੇ ਕੰਟਰੋਲ ਹੀ ਰਿਹਾ ਟਿੱਪਰ ਵਾਲੇ ਦਾ। ਉਹ ਟਿੱਪਰ ਇੰਨਾ ਕੁ ਫਾਸਟ ਸੀਗਾ ਕਿ ਉਹਦੇ ਤੋਂ ਬ੍ਰੇਕ ਨਹੀਂ ਲੱਗੀ ਤੇ ਉਹਨੇ ਈ ਰਿਕਸ਼ਾ ਨੂੰ ਕੁਚਲ ਕੇ ਉਹਨੇ ਅੱਗੋਂ ਸਕੂਟੀ ਵਾਲਾ ਵੀ ਜਿਹੜਾ ਦੱਬ ਦਿੱਤਾ। ਸੋ ਜਿਹੜੀ ਈਸੀ ਦੀਆਂ ਗਾਈਡਲਾਈਨਸ ਆ ਉਹਨਾਂ ਦੇ ਅਕੋਰਡਿੰਗ ਜਿਹੜੇ ਪੀਕ ਆਵਰਸ ਹੁੰਦੇ ਨੇ, ਸਪੈਸੀਫਿਕਲੀ ਜਦੋਂ ਸਕੂਲਸ ਦਾ, ਬੱਚਿਆਂ ਦੇ ਸਕੂਲ ਦਾ ਟਾਈਮ ਆ, ਉਦੋਂ ਕੋਈ ਵੀ ਮਾਈਨਿੰਗ ਵਾਲੇ ਜਿਹੜੇ ਟਰਾਂਸਪੋਰਟੇਸ਼ਨ ਵਾਲੇ ਵਹੀਕਲ ਹੈਗੇ ਨੇ ਉਹ ਕਿਤੋਂ ਵੀ ਨਹੀਂ ਲੰਘ ਸਕਦੇ। ਪਰ ਸਵੇਰ ਦਾ ਟਾਈਮ ਸੀ ਜਦੋਂ ਬੱਚੇ ਸਕੂਲ ਜਾ ਰਹੇ ਸੀਗੇ, ਉਸ ਸਮੇਂ ਬੱਚਿਆਂ ਦੇ ਨੂੰ ਕੁਚਲਿਆ ਗਿਆ ਇੱਕ ਟਿੱਪਰ ਵਾਲੇ ਵੱਲੋਂ ਔਰ ਇਹ ਟਿੱਪਰ ਰੋਡ ਤੋਂ ਹੀ ਆ ਰਿਹਾ ਸੀ, ਜਿਸ ਦੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਹਾਂ ਕਿ ਇਸ ਰੋਡ ਖੱਡ ਦੇ ਵਿੱਚ ਜਿਹੜੀ ਆ ਇਲੀਗਲ ਮਾਈਨਿੰਗ ਹੋ ਰਹੀ ਆ। ਇਹ ਟਿੱਪਰ ਕਿਹਦਾ ਸੀਗਾ? ਸਸਰਾਲੀ ਕਲੋਨੀ ਦੇ ਕਿਸੇ ਬੰਦੇ ਦਾ ਹੀ ਇਹ ਟਿੱਪਰ ਸੀਗਾ। ਸੋ ਸਾਹਮਣੇ ਆ ਤੁਹਾਡੇ ਕਿ ਕਿਸ ਤਰੀਕੇ ਨਾਲ ਰੇਤ ਮਾਫੀਆ ਜਿਹੜਾ ਹੈਗਾ ਗੁੰਡਾਗਰਦੀ ਤੇ ਉਤਰਿਆ ਹੋਇਆ ਆ ਤੇ ਆਪਣੀ ਗਲਤੀ ਨੂੰ ਛੁਪਾਉਣ ਲਈ ਇੱਕ ਵਿਚਾਰੇ ਗਰੀਬ ਈ ਰਿਕਸ਼ਾ ਵਾਲੇ ਦਾ ਕਸੂਰ ਕੱਢਤਾ। ਚਲੋ ਮੰਨ ਲਓ ਜੇਕਰ ਈ ਰਿਕਸ਼ਾ ਵਾਲੇ ਦੀ ਗਲਤੀ ਸੀ ਵੀ, ਕੀ ਟਿੱਪਰ ਵਾਲੇ ਦਾ ਆਪਣੇ ਆਪ ਉੱਤੇ ਕੰਟਰੋਲ ਨਹੀਂ ਸੀ? ਜਦ ਇਹਨਾਂ ਦੀ ਸਪੀਡ ਲਿਮਿਟ 10 ਦੱਸੀ ਹੋਈ ਹੈ, ਪਹਿਲੀ ਗੱਲ ਆ ਕਿ ਪੀਕ ਆਵਰਸ ਦੇ ਵਿੱਚ ਉਹ ਆ ਨਹੀਂ ਸਕਦੇ।
ਤੇ ਫਿਰ ਵੀ ਪੀਕ ਆਵਰਸ ਦੇ ਵਿੱਚ ਜਦੋਂ ਬੱਚੇ ਸਕੂਲ ਨੂੰ ਜਾ ਰਹੇ ਆ, ਉਦੋਂ ਇਹਨਾਂ ਨੇ ਜਿਹੜਾ ਟਰਾਂਸਪੋਰਟੇਸ਼ਨ ਵਹੀਕਲ ਇਹਨਾਂ ਦੇ ਲੰਘ ਰਹੇ ਨੇ ਔਰ ਰੈਗੂਲਰ ਹੀ ਹੈ ਕਿ ਸਵੇਰ ਦੇ ਟਾਈਮ ਇਹ ਸ਼ੁਰੂ ਹੋ ਜਾਂਦੇ ਆ। ਹਾਂਜੀ, ਜਦੋਂ ਕੰਮਾਂ ਕਾਰਾਂ ਦਾ ਟਾਈਮ ਹੁੰਦਾ ਉਦੋਂ ਲਗਾਤਾਰ ਇਹ ਪੀਕ ਆਵਰਸ ਦੇ ਵਿੱਚ ਲੰਘਦੇ ਨੇ। ਤੇ ਹੁਣ ਉੱਪਰ ਦੀ ਰਾਹੋਂ ਰੋਡ ਜਿਹੜਾ ਹੈਗਾ ਇਹ ਬਹੁਤ ਹੈਵੀ ਟ੍ਰੈਫਿਕ ਏਰੀਆ ਆ ਔਰ ਰਾਹੋਂ ਰੋਡ ਇਹਨਾਂ ਦਾ ਐਜ਼ ਪਰ ਈਸੀ ਰੂਟ ਵੀ ਨਹੀਂ ਹੈਗਾ, ਪਰ ਫਿਰ ਵੀ ਇਹ ਜਾਣਬੁੱਝ ਕੇ ਰਾਹੋਂ ਰੋਡ ਵਾਲੇ ਸੜਕ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਿੱਪਰ ਰੋਜ਼ ਲੰਘਦੇ ਨੇ, ਜੋ ਕਿ ਰੋਡ ਦੇ ਨਿਯਮਾਂ ਅਤੇ ਜਿਹੜੀ ਈਸੀ ਹੁੰਦੀ ਆ ਉਹਦੀਆਂ ਵਾਇਲੇਸ਼ਨ ਆ, ਕਿਉਂਕਿ ਉਹ ਕਹਿੰਦੇ ਆ ਕਿ ਜਿੱਥੇ ਹੈਵੀ ਟ੍ਰੈਫਿਕ ਏਰੀਆ ਉਧਰੋਂ ਨਾ ਲੰਘਿਆ ਜਾਵੇ। ਲੋਕ ਇਹਨਾਂ ਕਰਕੇ ਪਰੇਸ਼ਾਨ ਨਹੀਂ ਹੋਣੇ ਚਾਹੀਦੇ ਔਰ ਲੋਕ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੇ ਨੇ ਉਹ ਸਾਡੇ ਸਾਹਮਣੇ ਆ। ਬਾਕੀ ਜੱਸੀ, ਹਾਂ, ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਪਰਸੋਂ ਵੀ ਇੱਥੇ ਰਾਤ ਨੂੰ ਮਾਈਨਿੰਗ ਚੱਲ ਰਹੀ ਸੀ, ਇਵਨ ਕੱਲ ਵੀ ਚੱਲੀ ਆ, ਕੱਲ ਦਾ ਸਾਨੂੰ ਬਾਅਦ ਚ ਪਤਾ ਲੱਗਿਆ। ਪਰਸੋਂ ਰਾਤ ਮਾਈਨਿੰਗ ਚੱਲ ਰਹੀ ਸੀ, ਨੀਲੇ ਕਲਰ ਦੀ ਇੱਕ ਪੋਕਲੈਨ ਮਸ਼ੀਨ ਸੀ ਜਿਹਨੂੰ ਅਸੀਂ ਆਪ ਦੇਖਿਆ ਉੱਥੇ ਚੱਲ ਰਹੀ ਸੀ ਤੇ ਜਦੋਂ ਅਸੀਂ ਉਸ ਦੀ ਐਕਸੀਅਨ ਨੂੰ ਤੇ ਜਿਹੜਾ ਐਸਡੀਈਓ ਮਨਪ੍ਰੀਤ ਸਿੰਘ ਉਹਨੂੰ ਸ਼ਿਕਾਇਤ ਕੀਤੀ, ਉਹਨਾਂ ਨੇ ਰਿਪਲਾਈ ਤਾਂ ਨਹੀਂ ਕੀਤਾ, ਬਟ ਸੁਣਨ ਚ ਆਇਆ ਕਿ ਉਹਨਾਂ ਨੇ ਪਹਿਲਾਂ ਇਨਫੋਰਮ ਕਰਤਾ ਵੀ ਮਾਈਨਿੰਗ ਬੰਦ ਕਰ ਦਿਓ ਤੇ ਉਸ ਤੋਂ ਬਾਅਦ ਰੇਡ ਕੀਤੀ। ਸੋ ਇਸ ਤਰੀਕੇ ਨਾਲ ਜਿਹੜੀ ਮਿਲੀ ਭੁਗਤ ਹੈਗੀ ਆ ਪ੍ਰਸ਼ਾਸਨ ਦੀ ਤੇ ਇਹਨਾਂ ਦੀ ਚੱਲ ਰਹੀ ਆ ਤੇ ਜਿਸ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਨਹੀਂ ਕਹਿੰਦੇ ਕਿ ਇੱਥੇ ਮਾਈਨਿੰਗ ਨਾ ਹੋਵੇ, ਜਿੱਥੇ ਰਿਕੁਆਇਰਡ ਆ ਐਜ਼ ਪਰ ਲਾਅ ਮਾਈਨਿੰਗ ਹੋਵੇ, ਸਾਨੂੰ ਮਾਈਨਿੰਗ ਤੋਂ ਦਿੱਕਤ ਨਹੀਂ ਗੀ। ਸਾਨੂੰ ਜਿਹੜੀ ਇਲੀਗਲ ਮਾਈਨਿੰਗ ਆ, ਇਲੀਗਲ ਰੂਟ ਆ, ਲੋਕ ਜਿਹਦੇ ਕਰਕੇ ਪਰੇਸ਼ਾਨ ਹੁੰਦੇ ਆ, ਸਾਨੂੰ ਉਸ ਚੀਜ਼ ਤੋਂ ਤਕਲੀਫ ਆ। ਬਾਕੀ ਚਾਚਾ ਜੀ ਜਾਣਕਾਰੀ ਦੇਣਗੇ, ਥੋੜਾ ਨੇੜੇ ਲਿਆ ਕੇ ਚਾਚਾ ਜੀ।
ਔਰ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਪਤਾ ਹੀ ਆ, ਰਾਹੋਂ ਰੋਡ ਜਿਹੜਾ ਆਪਾਂ ਮਸਾਂ ਹੀ ਬਣਾਇਆ, 25-30 ਸਾਲ ਤੋਂ ਇਹ ਬਣਿਆ ਨਹੀਂ ਸੀਗਾ ਤੇ ਹੁਣ ਜਾ ਕੇ ਦੇਖੋ ਮੱਤੇਆੜੇ ਵਾਲੇ ਸਾਈਡ ਇਹ ਰੋਡ ਜਿਹੜਾ ਬਹੁਤ ਟਾਈਮ ਬਾਅਦ ਬੜੇ ਸੰਘਰਸ਼ ਨਾਲ ਆਪਾਂ ਬਣਵਾਇਆ ਸੀਗਾ ਸਰਕਾਰ ਤੋਂ, ਇਹ ਰੋਡ ਦੁਬਾਰੇ ਖਰਾਬ ਹੋਣ ਲੱਗ ਗਿਆ। ਹਲੇ ਸਾਲ ਹੀ ਪਹਿਲਾਂ ਹੀ ਬਣਿਆ ਆ, ਦੁਬਾਰਾ ਤੋਂ ਇਹ ਖਰਾਬ ਹੋਣ ਲੱਗ ਗਿਆ ਕਿ ਓਵਰਲੋਡ ਜੋ ਟਿੱਪਰ ਟ੍ਰੈਫਿਕ ਲੰਘਦੀ ਆ ਉਹਦੇ ਕਰਕੇ ਰਾਹੋਂ ਰੋਡ ਫਿਰ ਤੋਂ ਇਹ ਛੇਤੀ ਹੀ ਇਹ ਟੁੱਟ ਜਾਵੇਗਾ, ਜਿਸ ਹਿਸਾਬ ਦੇ ਨਾਲ ਇਹ ਓਵਰਲੋਡ ਟਿੱਪਰ ਇੱਥੋਂ ਲੰਘ ਰਹੇ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਟਿੱਪਰ ਨੇ ਇਹ ਆਪਣੇ ਅਸਲੀ ਰੂਟ ਜਿਹੜਾ ਨਵੇਂ ਸ਼ਹਿਰ ਵਾਲਾ ਆ ਉੱਥੋਂ ਵਾਇਆ ਜਲੰਧਰ ਬਾਈਪਾਸ ਇਹ ਜੋ ਟੋਲ ਪਲਾਜ਼ਾ ਆ ਉਧਰ ਦੀ ਆਉਣੇ ਚਾਹੀਦੇ ਆ। ਔਰ ਰੋਪੜ ਅਨੰਦਪੁਰ ਸਾਹਿਬ ਵਾਲੇ ਜਿਹੜੇ ਹਿਮਾਚਲ ਤੋਂ ਬਜਰੀ ਵਗੈਰਾ ਆਉਂਦੀ ਆ ਉਹ ਵੀ ਇਹ ਜੰਗਲ ਦੇ ਵਿੱਚੋਂ, ਜੰਗਲਾਤ ਦੇ ਮੱਤੇਆੜੇ ਜੰਗਲ ਦੇ ਵਿੱਚੋਂ ਲੰਘ ਕੇ ਆਉਂਦੇ ਆ, ਕਿਉਂਕਿ ਉੱਥੇ ਪੁਲੀਆਂ ਦਾ ਕੰਮ ਚੱਲ ਰਿਹਾ ਆ। ਜੋ ਰਾਹੋਂ ਰੋਡ ਦੀਆਂ ਜੋ ਜੰਗਲ ਦੇ ਵਿੱਚ ਪੁਲੀਆਂ ਬਣੀਆਂ ਨੇ ਪਾਣੀ ਦੀ ਨਿਕਾਸੀ ਵਾਸਤੇ, ਔਰ ਉਹ ਜੰਗਲ ਵਾਸਤੇ ਜੰਗਲ ਵਿੱਚ ਦੀ ਕੱਚਾ ਰਸਤਾ ਬਣਾਇਆ ਹੋਇਆ ਆਰਜੀ ਤੌਰ ਤੇ, ਉੱਥੋਂ ਇਹ ਲੰਘਦੇ ਆ ਔਰ ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਜਿਹੜਾ ਇਹਨਾਂ ਦਾ ਅਸਲੀ ਰੂਟ ਆ ਉਧਰਲੇ ਪਾਸੇ ਦੀ ਟਿੱਪਰ ਲੰਘਾਏ ਜਾਣ ਔਰ ਆਮ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਮੈਂ ਇੱਥੇ ਕੁਝ ਗੱਲਾਂ ਦੱਸ ਦੇਣਾ ਚਾਹੁੰਦੀ ਹਾਂ ਕਿ ਕਈ ਲੋਕਾਂ ਨੂੰ ਸ਼ਾਇਦ ਲੱਗਦਾ ਆ ਕਿ ਸ਼ਾਇਦ ਅਸੀਂ ਮਾਈਨਿੰਗ ਹੋਣ ਦੇ ਖਿਲਾਫ ਹਾਂ, ਕਿ ਇੱਥੇ ਜਿਹੜੀ ਆ ਖੁਦਾਈ ਨਹੀਂ ਹੋਣੀ ਚਾਹੀਦੀ ਜਾਂ ਜਿਹੜਾ ਹੈਗਾ ਦਰਿਆ ਦੀ ਸਫਾਈ ਨਹੀਂ ਹੋਣੀ ਚਾਹੀਦੀ।
ਅਸੀਂ ਕਹਿੰਦੇ ਹਾਂ ਕਿ ਦਰਿਆ ਦੀ ਸਫਾਈ ਹੋਵੇ, ਲੋਕਾਂ ਨੂੰ ਜਿੱਥੇ ਵੀ ਰੇਤੇ ਦੀ ਲੋੜ ਆ ਉੱਥੇ ਰੇਤਾ ਪਹੁੰਚੇ, ਤੇ ਜੇ ਸਰਕਾਰ ਦਾ ਰੈਵਨਿਊ ਜਨਰੇਟ ਹੁੰਦਾ, ਰੈਵਨਿਊ ਜਨਰੇਟ ਹੋਵੇ। ਸਾਨੂੰ ਕਿਸੇ ਚੀਜ਼ ਤੋਂ, ਜੇ ਕਾਨੂੰਨਨ ਕੋਈ ਚੀਜ਼ ਹੁੰਦੀ ਹੈ, ਉਸ ਚੀਜ਼ ਤੋਂ ਤਕਲੀਫ ਨਹੀਂ। ਸਾਨੂੰ ਤਕਲੀਫ ਸਿਰਫ ਕਾਨੂੰਨ ਦੀ ਉਲੰਘਣਾ, ਐਨਵਾਇਰਮੈਂਟ ਕਲੀਅਰੈਂਸ ਸਰਟੀਫਿਕੇਟ ਦੀ ਉਲੰਘਣਾ ਦੀ ਆ, ਜਿਹੜੀ ਇਹ ਬਾਰ-ਬਾਰ ਜਿਹੜੀ ਹੈਗੀ ਆ ਇਸ ਏਰੀਏ ਦੇ ਵਿੱਚ ਕੀਤੀ ਜਾਂਦੀ ਆ। ਚਾਹੇ ਉਹ ਇੱਥੇ ਦੀ ਕੋਈ ਦਰਿਆ ਦੀ ਕੋਈ ਵੀ ਖੱਡ ਹੋਵੇ, ਚਾਹੇ ਬੂੰਟ ਹੋਵੇ, ਚਾਹੇ ਜਮਾਲਪੁਰ ਲਹਿਲੀ ਦੀ ਹੋਵੇ, ਚਾਹੇ ਇਹ ਆਪਣੀ ਇੱਧਰਲੀ ਜਿਹੜੀ ਹੈਗੀ ਆ ਰੋਡ ਦੀ ਹੋਵੇ, ਚਾਹੇ ਹੋਰ ਜਿੰਨੀਆਂ ਵੀ ਇੱਥੇ ਦੀਆਂ ਖੱਡਾਂ ਨੇ, ਜਿੰਨੀਆਂ ਵੀ ਪਾਸ ਖੱਡਾਂ ਨੇ ਉਹਨਾਂ ਦੇ ਵਿੱਚ, ਚਾਹੇ ਅੱਕੂਵਾਲ ਦੀ ਹੋਵੇ, ਜਿੱਥੇ ਤੱਕ ਵੀ ਦਰਿਆ ਹੈਗਾ ਆ, ਜਿੱਥੇ ਵੀ ਖੁਦਾਈ ਹੁੰਦੀ ਆ, ਇਹ ਸਾਰੇ ਪਾਸੇ ਇੱਕ ਹੀ ਮੇਨ ਕੰਪਨੀ ਆ, ਨਵਯੁਗ ਕੰਪਨੀ, ਜਿਨ੍ਹਾਂ ਵੱਲੋਂ ਅੰਡਰਟੇਕਿੰਗ ਵੀ ਦਿੱਤੀ ਹੋਈ ਆ ਕਿ ਸਾਡੇ ਕਰਕੇ ਲੋਕਾਂ ਨੂੰ ਪ੍ਰੋਬਲਮ ਨਹੀਂ ਹੋਊਗੀ। ਬਟ ਉਸ ਕੰਪਨੀ ਦੀ ਦਾਦਾਗਿਰੀ, ਉਸ ਕੰਪਨੀ ਦੇ ਕਰਿੰਦਿਆਂ ਦੀ ਦਾਦਾਗਿਰੀ ਤੇ ਇਹਨਾਂ ਦੀ ਜਿਹੜੀ ਹੈਗੀ ਆ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ, ਚਾਚਾ ਜੀ ਨੇ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਤੀ, ਪਰ ਮੈਨੂੰ ਪਤਾ ਪ੍ਰਸ਼ਾਸਨ ਨੇ ਇੱਥੇ ਕੁਝ ਨਹੀਂ ਕਰਨਾ ਹੈਗਾ। ਇਹਦੇ ਵਿੱਚ ਲੋਕਾਂ ਨੂੰ ਹੀ ਡਟਣਾ ਪੈਣਾ ਆ, ਲੋਕਾਂ ਨੂੰ ਹੀ ਇਹਨਾਂ ਦੇ ਖਿਲਾਫ ਲੜਨਾ ਪੈਣਾ ਆ। ਜਿਵੇਂ ਅਸੀਂ ਆਪਣੇ ਪਿੰਡ ਦੇ ਵਿੱਚੋਂ ਟਿੱਪਰ ਬੰਦ ਕਰਾਇਆ, ਇਹਨਾਂ ਨੂੰ ਬੰਦ ਕਰਾਉਣਾ ਪੈਣਾ ਆ ਆਪਣੇ ਆਪਣੇ ਏਰੀਆ ਦੇ ਵਿੱਚੋਂ, ਤਾਂ ਕਿ ਤੁਹਾਡੀਆਂ ਸੜਕਾਂ ਖਰਾਬ ਨਾ ਕੀਤੀਆਂ ਜਾਣ, ਤੁਹਾਡੇ ਬੱਚਿਆਂ ਦਾ ਨੁਕਸਾਨ ਨਾ ਹੋਵੇ। ਹੁਣ ਕਾਨੂੰਨ ਕੀ ਕਹਿੰਦਾ ਆ? ਕਿ ਕਾਨੂੰਨ ਇਹ ਕਹਿੰਦਾ ਆ ਕਿ ਰਾਤ ਨੂੰ ਮਾਈਨਿੰਗ ਨਹੀਂ ਹੋਊਗੀ। ਜਿਵੇਂ ਹੁਣ ਸੂਰਜ ਛਿਪ ਗਿਆ, ਸੂਰਜ ਛਿਪੇ ਤੋਂ ਬਾਅਦ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਕੋਈ ਵੀ ਮਾਈਨਿੰਗ ਨਹੀਂ ਹੋਊਗੀ, ਪਰ ਸਾਰੀ ਮਾਈਨਿੰਗ ਆ ਜਿਹੜੀ ਰਾਤ ਦੇ ਸਮੇਂ ਕੀਤੀ ਜਾਂਦੀ ਆ, ਜਿਸ ਬਾਰੇ ਸਾਰਿਆਂ ਨੂੰ ਪਤਾ ਆ। ਪਰ ਜਦੋਂ ਇਸ ਚੀਜ਼ ਦੀ ਸ਼ਿਕਾਇਤ ਕੀਤੀ ਜਾਂਦੀ ਆ ਅਦਾਰਿਆਂ ਵੱਲੋਂ ਹੀ, ਜਿਹੜਾ ਪ੍ਰਸ਼ਾਸਨ ਆ, ਮਾਈਨਿੰਗ ਡਿਪਾਰਟਮੈਂਟ ਆ, ਇਹਦੀ ਐਕਸੀਅਨ ਜਿਹੜੇ ਹੈਗੇ, ਐਸਡੀਓ ਹੈਗੇ ਆ, ਇਹਨਾਂ ਦੇ ਵੱਲੋਂ ਖੁਦ ਕਰਿੰਦਿਆਂ ਨੂੰ ਜਿਹੜੀ ਕੰਪਨੀ ਦੇ ਆ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਆ ਵੀ ਭਾਈ ਤੁਸੀਂ ਮਾਈਨਿੰਗ ਰੋਕ ਦਿਓ, ਕਿਉਂਕਿ ਅਸੀਂ ਜਿਹੜੀ ਹੈਗੀ ਆ ਇੱਥੇ ਰੇਡ ਪਾਉਣੀ ਆ। ਤੇ ਉਹ ਮਾਈਨਿੰਗ ਰੋਕ ਦਿੰਦੇ ਆ, ਦਰਿਆ ਚੋਂ ਨਿਕਲ ਜਾਂਦੇ ਆ, ਫਿਰ ਉਹ ਰੇਡ ਪਾਉਣ ਜਾਂਦੇ ਆ ਤੇ ਫਿਰ ਜਾ ਕੇ ਉਹ ਕਹਿ ਦਿੰਦੇ ਆ ਜੀ ਇੱਥੇ ਤਾਂ ਕੋਈ ਰੇਡ ਹੋ ਹੀ ਨਹੀਂ ਰਹੀ, ਇੱਥੇ ਤਾਂ ਕੋਈ ਮਾਈਨਿੰਗ ਹੋ ਹੀ ਨਹੀਂ ਰਹੀ ਸੀ। ਸੋ ਬੇਸਿਕਲੀ ਉਹ ਇਨਫੋਰਮੇਸ਼ਨ ਨੂੰ ਗਲਤ ਸਾਬਤ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ। ਤਾਂ ਮੈਂ ਸਿੱਧਾ ਚੈਲੰਜ ਇਹ ਕਰ ਦੇਣਾ ਚਾਹੁੰਦੀ ਆ ਕਿ ਹੁਣ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਰਾਤ ਨੂੰ ਮਾਈਨਿੰਗ ਚੱਲਦੀ ਆ, ਤਾਂ ਅਸੀਂ ਉੱਥੇ ਜਾ ਕੇ ਲਾਈਵ ਪਾਵਾਂਗੇ ਤੇ ਫਿਰ ਅਸੀਂ ਇਹਨਾਂ ਦਾ ਸਾਰਿਆਂ ਦਾ ਜਿਹੜਾ ਹੈਗਾ ਆ, ਜਿਹੜਾ ਪ੍ਰਸ਼ਾਸਨ ਆ, ਚਾਹੇ ਮਾਈਨਿੰਗ ਡਿਪਾਰਟਮੈਂਟ ਆ, ਚਾਹੇ ਮਿਨਿਸਟਰ ਆ, ਸਾਰਿਆਂ ਨੂੰ ਉੱਥੇ ਜਾ ਕੇ ਨੰਗੇ ਕਰਾਂਗੇ ਕਿ ਕਿਸ ਤਰੀਕੇ ਨਾਲ ਇਹ ਲੋਕਾਂ ਨਾਲ ਝੂਠ ਬੋਲਦੇ ਆ, ਕਿਸ ਤਰੀਕੇ ਨਾਲ ਜਿਹੜੀਆਂ ਵੀ ਚੀਜ਼ਾਂ ਨੇ ਉਹ ਬੋਲਦੇ ਆ ਕਿ ਇੱਥੇ ਨਹੀਂ ਹੁੰਦਾ ਤੇ ਜਦਕਿ ਹੁੰਦਾ ਆ। ਤਾਂ ਉੱਥੇ ਜਾ ਕੇ ਲਾਈਵ ਪਾਇਆ ਜਾਊਗਾ। ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਹੈਗੇ, ਨਾ ਅਸੀਂ ਡਰਨਾ ਆ। ਜਿਨ੍ਹਾਂ ਨੂੰ ਲੱਗਦਾ ਕਿ ਉਹ ਪਰਚੀਆਂ ਕਰਕੇ ਜਾਂ ਹੋਰ ਚੀਜ਼ਾਂ ਕਰਕੇ ਸਾਨੂੰ ਡਰਾ ਦੇਣਗੇ, ਹੁਣ ਅਸੀਂ ਇਹਨਾਂ ਨੂੰ ਸਿੱਧਾ ਸਾਫ਼ ਦੱਸ ਦੇਣਾ ਚਾਹੁੰਦੇ ਆ ਕਿ ਅੱਜ ਵੀ ਰਾਤ ਨੂੰ ਮਾਈਨਿੰਗ ਹੋਊਗੀ ਤੇ ਅੱਜ ਰਾਤ ਨੂੰ ਮਾਈਨਿੰਗ ਹੁੰਦੀ ਆ, ਅਸੀਂ ਖੁਦ ਉੱਥੇ ਸਾਰੇ ਜਣੇ ਜਾਵਾਂਗੇ, ਜਾ ਕੇ ਉੱਥੋਂ ਅਸੀਂ ਲਾਈਵ ਜਿਹੜੀ ਹੈਗੀ ਉੱਥੋਂ ਚਲਾਵਾਂਗੇ, ਫਿਰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਇੱਥੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਫਿਰ ਜਿਸ ਤਰੀਕੇ ਦੀ ਮਾਈਨਿੰਗ, ਫਿਰ ਉਹੀ ਗੱਲ ਆਈ ਆ ਕਿ ਟਰਾਂਸਪੋਰਟੇਸ਼ਨ ਰੂਟ ਜਿਹੜਾ ਹੈਗਾ ਉਹ ਨਹੀਂ ਇੱਧਰ ਦੀ, ਉਹ ਫਿਰ ਫੋਲੋ ਨਹੀਂ ਕਰਦੇ ਉਹਨੂੰ।
ਕੋਈ ਢੱਕਦਾ ਨਹੀਂਗਾ ਬਿਲਕੁਲ। ਜਿਹੜੇ ਟਿੱਪਰ ਹੈਗੇ ਆ, ਸਾਫ਼ ਦਿਖਦਾ ਕਿ 10 ਟਨ ਤੱਕ ਦੀ ਹੈਗੀ ਆ ਪਰਮਿਸ਼ਨ। ਥੋੜਾ ਜਿਹਾ ਹੁਣ ਇਹਨਾਂ ਨੇ ਜਿਹੜਾ ਨਵਾਂ ਕੀਤਾ ਹੈ 20 ਟਨ ਤੱਕ, ਪਰ 40-40 ਟਨ, 50-50 ਟਨ ਲੈ ਕੇ ਟਰਾਲੀਆਂ ਟਿੱਪਰ ਜਿਹੜੇ ਆ ਉਹ ਰੇਤੇ ਨੂੰ ਲੈ ਕੇ ਰੋਜ਼ ਸੜਕਾਂ ਤੋਂ ਲੰਘਦੇ ਆ, ਰਾਹੋਂ ਰੋਡ ਵਰਗੇ ਜਗ੍ਹਾ ਤੋਂ ਲੰਘਦੇ। ਦੇਖ ਕੇ ਉਹ ਜਿਹੜਾ ਗਿਰਿਆ ਹੋਇਆ ਰੇਤਾ ਆ, ਉਹਦੀ ਮਿਣਤੀ ਕਰਕੇ ਦੇਖ ਲਓ ਕਿ ਉਹ 40-50 ਟਨ ਹੋਊਗਾ। ਸੋ ਕਿਸ ਤਰੀਕੇ ਨਾਲ ਇਹ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ, ਸ਼ਰੇਆਮ ਉਡਾਉਂਦੇ ਆ, ਪਰ ਕਾਨੂੰਨ ਇਸ ਚੀਜ਼ ਤੇ ਚੁੱਪ ਬੈਠਾ ਆ, ਪ੍ਰਸ਼ਾਸਨ ਇਸ ਚੀਜ਼ ਤੇ ਚੁੱਪ ਬੈਠਾ, ਕਿਉਂਕਿ ਉਹਨਾਂ ਦੀ ਉਹ ਸਾਰਿਆਂ ਨੂੰ ਇੱਥੋਂ ਹਿੱਸਾ ਜਾਂਦਾ ਆ। ਸੋ ਬੇਸਿਕਲੀ ਮੇਰੀ ਲੋਕਾਂ ਨੂੰ ਬੇਨਤੀ ਆ ਕਿ ਤੁਸੀਂ ਆਪ ਜਾਗੋ, ਤੁਹਾਡੇ ਹੱਕਾਂ ਲਈ ਤੁਹਾਨੂੰ ਆਪ ਹੀ ਜਾਗਣਾ ਪੈਣਾ। ਇੱਥੇ ਕਿਸੇ ਨੇ ਤੁਹਾਨੂੰ ਹੱਕ ਨਹੀਂ ਦੇਣੇ ਹੈਗੇ, ਹੱਕ ਆਪਣਾ ਆਪਣੇ ਆਪ ਹੀ ਤੁਹਾਨੂੰ ਡਟ ਕੇ ਤੁਹਾਡੀ ਏਕਤਾ ਨਾਲ ਲੈਣਾ ਪੈਣਾ ਆ। ਤੇ ਜੋ ਕੁਝ ਵੀ ਹੋਇਆ ਬਹੁਤ ਮੰਦਭਾਗੀ ਘਟਨਾ ਆ, ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਆ ਤੇ ਅਸੀਂ ਆਪਣੀ ਇਹ ਜਿਹੜੀ ਆਵਾਜ਼ ਆ ਇਸ ਮਾਈਨਿੰਗ ਰੇਤ ਮਾਫੀਆ ਦੇ ਖਿਲਾਫ ਬੁਲੰਦ ਕਰਦੇ ਰਵਾਂਗੇ। ਧੰਨਵਾਦ।
ਠੀਕ ਆ ਜੀ।